ਕਰੋਨਾ ਦੇ ਹਾਈਐਸਟ ਤੋਂ ਹਾਈਐਸਟ ਬੰਦੇ ਨੂੰ ਤੁਸੀਂ ਲੈ ਆਓ, ਮੈਂ ਉਹਨੂੰ ਜੱਫੀ ਪਾ ਕੇ ਬੈਠੂੰਗਾ। ਤੁਸੀਂ ਇਹ ਸਾਬਤ ਕਰ ਦਿਓ, WHO, CDC ਇਹ ਸਾਬਤ ਕਰ ਦੇਵੇ ਕੋਈ ਇੱਕ ਵੀ ਬੰਦਾ ਕਰੋਨਾ ਦੇ ਨਾਲ ਮਰਿਆ ਸੀ, ਮੈਂ ਸਾਰੀ ਉਮਰ ਉਹਦੀ ਜੁੱਤੀ ਸਾਫ਼ ਕਰੂੰਗਾ। ਫੰਡਾਮੈਂਟਲੀ ਇਹ ਸਾਰੇ ਪ੍ਰੋਗਰਾਮ ਇਹਨਾਂ ਦੇ ਹੀ ਫਿਕਸ ਹੁੰਦੇ ਆ, ਇਹਨਾਂ ਦੁਆਰਾ ਹੀ ਫਿਕਸ ਹੁੰਦੇ, ਇਹਨਾਂ ਦੁਆਰਾ ਹੀ ਸ਼ੁਰੂ ਹੁੰਦੇ ਅਤੇ ਇਹਨਾਂ ਦੁਆਰਾ ਹੀ ਖਤਮ ਕੀਤੇ ਜਾਂਦੇ ਆ। ਕਲਚਰ ਆਫ ਫੀਅਰ, ਇੱਕ ਡਰ ਦਾ ਮਾਹੌਲ ਪੈਦਾ ਕਰਦੇ ਆ, ਤੁਹਾਨੂੰ ਮਹਾਂਮਾਰੀਆਂ ਦੇ ਵਿੱਚ ਉਲਝਾਉਂਦੇ ਆ। ਪਹਿਲਾਂ ਤੁਹਾਨੂੰ ਡਰਾਉਂਦੇ ਆ, ਫਿਰ ਤੁਹਾਡਾ ਸਭ ਕੁਝ ਬੰਦ ਕਰਦੇ ਆ ਅਤੇ ਫਿਰ ਤੁਹਾਨੂੰ ਵੈਕਸੀਨਾਂ ਲਾਉਂਦੇ ਆ। ਦਰਅਸਲ ਇਹ ਹੋਰ ਕੁਛ ਨਹੀਂ ਕਰ ਰਹੇ, ਇਹ ਪੂਰੇ ਵਰਲਡ ਦੀ ਆਬਾਦੀ ਨੂੰ ਘਟਾਉਂਦੇ ਆ, ਤੁਹਾਡੇ ਦੇਸ਼ ਦੀ ਨਹੀਂ, ਪੂਰੇ ਵਰਲਡ ਦੀ ਆਬਾਦੀ ਨੂੰ ਘਟਾਉਂਦੇ ਆ, ਕਿਉਂਕਿ ਇਹਨਾਂ ਦਾ ਮਕਸਦ ਹੈ ਜਿਹੜਾ ਉਹ ਆਬਾਦੀ ਨੂੰ ਕੁਛ ਕੁ ਪਰਸੈਂਟ ਹੀ ਰੱਖਣਾ, ਬਾਕੀਆਂ ਨੂੰ ਮਾਰਨਾ। ਕਿਉਂਕਿ ਇਹ ਕਹਿੰਦੇ ਧਰਤੀ ਸਾਡੇ ਪਿਓ ਦੀ ਹੈ ਅਤੇ ਇਹਦੇ 'ਤੇ ਸਾਡਾ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਹੈ ਜਿਹੜੀ, ਉਹ ਅਸੀਂ ਕਰਾਂਗੇ। ਹੁਣ ਜਦੋਂ ਡਿਜ਼ਾਸਟਰ ਮੈਨੇਜਮੈਂਟ ਇੱਕ ਸ਼ੈਤਾਨ ਦਾ ਪੁਜਾਰੀ ਕਰੂਗਾ, ਸੀਕਰਟ ਸੁਸਾਇਟੀ ਜਿਹੜੀ ਸਾਰੀਆਂ ਸਰਕਾਰਾਂ ਨੂੰ ਚਲਾਉਂਦੀ ਹੈ, ਇਹਨਾਂ ਦਾ ਜਿਹੜਾ ਗੁਰੂ ਹੈ ਕਬਾਲ ਗੈਂਗ ਹੈ, ਇਹ ਸ਼ੈਤਾਨ ਦੀ ਪੂਜਾ ਕਰਦੇ ਆ। ਜਿੱਥੇ ਤੁਸੀਂ ਵੇਖਿਆ ਹੋਣਾ ਕਿ PM Modi ਜਦੋਂ ਗਿਆ ਹੈ ਪੈਂਡਾਮਿਕ ਟ੍ਰੀਟੀ ਦੇ ਉੱਤੇ, ਤੁਹਾਡੀ ਮੌਤ ਦੇ ਸਰਟੀਫਿਕੇਟ 'ਤੇ, ਡੈਥ ਸਰਟੀਫਿਕੇਟ 'ਤੇ ਸਾਈਨ ਜਦੋਂ ਕਰਨ ਗਿਆ ਨਾ, ਉਹਦੇ ਗਲ ਦੇ ਵਿੱਚ ਜਿਹੜਾ ਪਿੱਲਾ ਪਾਇਆ ਨਾ, ਉਸੇ ਸ਼ੈਤਾਨ ਦਾ, ਉਸੇ ਕਬਾਲ ਦਾ, ਉਸੇ ਜਿਹਨੂੰ ਇਹ ਗੈਂਗ ਮੰਨਦਾ। ਤਾਂ ਕਰਕੇ ਇਹ ਕੁਛ ਨਹੀਂ ਹੈ, ਇੱਕ ਸਿਰਫ ਤੁਹਾਨੂੰ ਮਹਾਂਮਾਰੀਆਂ ਦੇ ਵਿੱਚ ਉਲਝਾ ਕੇ, ਡਰਾ ਕੇ, ਤੁਹਾਨੂੰ ਵੈਕਸੀਨਾਂ ਲਾ ਕੇ ਤੁਹਾਨੂੰ ਦੁਨੀਆ ਤੋਂ ਤੋਰਨ ਦਾ ਮਿਸ਼ਨ ਹੈ, ਹੋਰ ਕੁਛ ਵੀ ਨਹੀਂ ਹੈ। ਦੂਸਰੀ ਗੱਲ, ਜਿਹੜੇ ਕਹਿੰਦੇ ਸੀ ਕਿ ਨਕਲੀ ਮੀਂਹ ਕਿਵੇਂ ਪੈ ਸਕਦਾ ਹੈ, ਨਕਲੀ ਬੱਦਲ ਕਿਵੇਂ ਬਣ ਸਕਦੇ ਆ, ਉਹਨਾਂ ਨੂੰ ਬੱਦਲ ਬਣਦਿਆਂ ਦੀ ਵੀ ਫੋਟੋ, ਬੱਦਲ ਜਦੋਂ ਬਣਾਉਂਦੇ ਪਏ ਆ ਜਹਾਜ਼, ਉਹ ਵੀ ਤੁਹਾਨੂੰ ਵੀਡੀਓ ਪਾਈ ਆ, ਤੁਸੀਂ ਵੇਖ ਸਕਦੇ ਹੋ। ਅਤੇ ਇਹ ਬੱਦਲ ਸਿਰਫ ਮੀਂਹ ਨਹੀਂ ਪਾਉਂਦੇ, ਇਹ ਬੱਦਲ ਸੋਖਾ ਵੀ ਲਿਆਉਂਦੇ ਆ, ਕਿਉਂਕਿ ਬੱਦਲ ਦੀ ਇੱਕ ਲਿਮਟ ਹੁੰਦੀ ਹੈ। ਜਦੋਂ ਪਾਣੀ ਉੱਪਰ ਨੂੰ ਜਾਂਦਾ ਹੈ ਨਾ, ਤਾਂ ਧੂੰਏਂ ਦੀ ਪਰਤ ਹੈ ਜਿਹੜੀ, ਉਹਦੇ ਵਿੱਚ ਜਾ ਕੇ ਉਹ ਸਿੰਮ ਜਾਂਦਾ। ਜਦੋਂ ਹੌਲੀ ਹੌਲੀ ਉਹ ਠੰਡਾ ਹੁੰਦਾ ਅਤੇ ਬੂੰਦਾਂ ਦੇ ਰੂਪ 'ਚ ਥੱਲੇ ਡਿੱਗਦਾ। ਅਤੇ ਇਹ ਜਿਹੜੀ ਬੱਦਲ ਦੀ ਕਪੈਸਿਟੀ ਹੈ ਨਾ, ਜਿਸ ਤੋਂ ਬਾਅਦ ਪਾਣੀ ਥੱਲੇ ਡਿੱਗਣ ਲੱਗਦਾ, ਇਹਨੂੰ ਵਧਾਇਆ ਜਾ ਸਕਦਾ ਹੈ, ਇਹਨੂੰ ਜ਼ਿਆਦਾ ਟਾਈਮ ਤੱਕ ਰੱਖਿਆ ਜਾ ਸਕਦਾ ਹੈ, ਇਸ ਬੱਦਲ ਨੂੰ ਪਾਵਰ ਦਿੱਤੀ ਜਾ ਸਕਦੀ ਹੈ, ਜ਼ਿਆਦਾ ਤਾਕਤ ਦਿੱਤੀ ਜਾ ਸਕਦੀ ਹੈ ਜ਼ਿਆਦਾ ਟਾਈਮ ਪਾਣੀ ਨੂੰ ਆਪਦੇ ਵਿੱਚ ਰੱਖਣ ਦੀ। ਅਤੇ ਇਹ ਕਿੰਨਾ ਟਾਈਮ ਪਾਣੀ ਨੂੰ ਆਪਦੇ ਵਿੱਚ ਰੱਖੂਗਾ ਇਹ ਬੱਦਲ, ਇਹ ਡਿਸਾਈਡ ਕਰਦੇ ਆ ਇਹ, ਕਿਉਂਕਿ ਇਹ ਤਾਕਤ ਬੱਦਲ ਨੂੰ ਇਹ ਦਿੰਦੇ ਆ ਕਿ ਕਿੰਨੇ ਕੁ ਦਿਨਾਂ ਦੀ ਤਾਕਤ ਦੇਣੀ ਆ, ਕਿੰਨੇ ਕੁ ਦਿਨ ਪਾਣੀ ਉੱਪਰ ਰੱਖਣਾ ਅਤੇ ਕਦੋਂ ਕਿਹੜੇ ਦੇਸ਼ ਨੂੰ ਰੋੜਨਾ, ਕਿਹੜੇ ਦੇਸ਼ ਦਾ ਕਿੰਨਾ ਟਾਈਮ ਪਾਣੀ ਰੋਕਣਾ। ਜਿਵੇਂ ਇਹਨਾਂ ਨੇ ਵੰਡ ਕੇ ਪਾਣੀ ਨਹੀਂ ਛੱਡਿਆ, ਪਹਿਲਾਂ ਪੰਜਾਬ 'ਚ ਛੱਡਤਾ ਨਾ, ਪੰਜਾਬ ਰੋੜਤਾ, ਹੁਣ ਸਾਰੇ ਦਾ ਸਾਰਾ ਹਰਿਆਣੇ ਨੂੰ ਛੱਡਣਗੇ। ਇਹਨਾਂ ਨੇ ਵੰਡ ਕੇ ਪਾਣੀ ਨਹੀਂ ਛੱਡਣਾ, ਵਾਰੀ ਸਿਰ ਛੱਡਣਾ, ਜਿੱਧਰ ਨੂੰ ਛੱਡਣਾ ਇਕੱਠਾ ਛੱਡਣਾ। ਇਹ ਸਭ ਤੁਹਾਨੂੰ ਮਾਰਨ ਦੀਆਂ ਗੱਲਾਂ, ਹੋਰ ਕੁਛ ਨਹੀਂ। ਸਮਝ ਜੋ, ਇਕੱਠੇ ਹੋ ਜਾਓ, ਸਮਝਦਾਰ ਹੋ ਜਾਓ, ਬਚ ਜਾਓਗੇ। ਇਕਜੁੱਟਤਾ ਹੀ ਤੁਹਾਨੂੰ।